ਹਾਂਜੀ ਮੈਡਮ, ਪੜ੍ਹਾਓ।
ਸੀ ਲਿਖਣੀ ਆਉਂਦੀ ਹੈ ਜੀ?
ਸੀ ਮੈਨੂੰ ਲਿਖਣੀ ਨਹੀਂ ਆਉਂਦੀ।
ਖਰਚੇ ਸੇ ਖਾਣਾ। ਐ ਕਰਿਓ ਕੱਲਾ ਹੀ।
ਠੀਕ ਆ, ਐਂ ਕਰਕੇ ਇਹ ਸੀ, ਠੀਕ ਆ। ਵੈਰੀ ਗੁੱਡ ਤੇ ਦਿੱਤੀ ਨਹੀਂ।
Very good.
ਠੀਕ, thank you.
ਇਹਦੇ ਵੱਡੀ ਨੂੰ ਨਾ ਨਹੀਂ, ਇਹ ਜੀ ਮੈਂ ਛੋਟੀ ਇਹ ਜੀ ਮੈਂ ਤੈਨੂੰ ਪਾ ਕੇ ਦਿੰਦੀ ਆ, ਕਰਨੀ ਹੈ ਛੋਟੀ ਛੋਟੀ।
ਠੀਕ ਆ।
ਬੁੱਕ ਤਾਂ ਲਿਆਓ, ਬੁੱਕ ਦੇ ਵਾਂਗ।
ਬੁੱਕ ਮੇਰੀ ਦੁਕਾਨ ਤੋਂ ਲਿਆਉਣ ਵਾਲੀ ਆ, ਮੁੱਕ ਗਈਆਂ ਬੁੱਕ।
ਜਦੋਂ ਜੋਬਨ ਵਾਲੇ ਘਰ ਛੱਡ ਗਿਆ, ਉਦੋਂ ਦੇ ਦਿਓ ਸਾਰੀਆਂ।
ਠੀਕ ਆ।
ਸਾਰੀਆਂ ਤਾਂ ਸਾਡੇ ਵਾਲੇ ਪੁਰਾਣੀਆਂ ਨੇ, ਸਾਡੇ ਡੈਡੀਆਂ ਦੇ ਤੇ ਪੇਜ ਨਹੀਂ ਹੈਗੇ।
ਠੀਕ ਆ, ਹੁਣ ਮੈਨੂੰ ਸੀ ਲਿਖਣੀ ਆ ਗਈ।
ਸੀ ਆ ਨਾ?
ਹਾਂ।
ਡੀ।
ਡੀ, ਠੀਕ ਆ।
ਜੀ।
ਅੱਜ ਮੇਰੀ ਕਿੰਨੇ ਟਾਈਮ ਦੀ ਕਲਾਸ ਹੈ ਇਹ?
ਕਲਾਸ ਲੱਗੀ ਆ ਨਾ 5।
5 ਮਿੰਟ ਦੀ, ਠੀਕ ਆ। ਤੇ ਮੈਡਮ, ਮੈਂ ਨਹਾਇਆ ਨਹੀਂ ਜੀ ਅਜੇ ਸਵੇਰੇ ਸਵੇਰੇ।
ਅੱਕਾ ਤਾਂ ਤੱਤ ਹੈ।
ਜੀ ਮੈਂ ਹੁਣੇ ਉੱਠਿਆ ਬਿਸਤਰੇ ਦੇ ਵਿੱਚੋਂ, ਮੈਂ ਮੂੰਹ ਵੀ ਨਹੀਂ ਧੋਤਾ ਜੀ ਅਜੇ ਤਾਂ। ਮੇਰੇ ਕੁੱਟ ਤਾਂ ਨਹੀਂ ਪੈਂਦੀ? ਸਕੂਲ ਚ ਨਹਾ ਕੇ ਆਈਦਾ ਹੁੰਦਾ ਕਹਿੰਦੇ। ਕੁਛ ਨਹੀਂ ਹੁੰਦਾ, ਠੀਕ ਹੈ ਜੀ।
ਅਸੀਂ ਸਾਰੇ ਤੋਂ ਆ, ਮੈਂ ਡਾਟ ਲਾ ਕੇ ਦੀ ਆ।
ਠੀਕ ਹੈ।
ਇੱਥੇ ਕਰ ਕਰਕੇ ਇੱਥੇ।
ਹੁਣ ਇੱਥੇ ਮੈਂ ਕੀ ਲਿਖਣਾ?
ਸੀ।
ਸੀ।
ਇਹ।
ਠੀਕ ਆ, ਸਾਰੇ ਕਿਤੇ?
ਸਾਰੇ ਕਿਤੇ ਇੱਥੇ ਲਿਖਿਆ ਹੋਇਆ ਖੱਟੇ ਮੈਂ ਚਾਰ ਬੂਟਾ ਲਾਨੀ ਐਵੇਂ ਐਵੇਂ।
ਠੀਕ ਆ।
ਐਵੇਂ ਸਾਰੇ ਤੇ ਲਿਖਣੀ ਆ, ਲਿਖ ਕੇ ਦਿਖਾਓ।
ਠੀਕ ਆ। ਇਹ ਐਵੇਂ ਕਰਕੇ ਸੀ।
ਸੀ, ਹਾਂ।
ਸੀ, ਸੀ, ਸੀ।
ਜਿੱਥੇ ਜਿੱਥੇ ਮੈਂ ਡਾਟ ਨਹੀਂ ਲਾਈ, ਇੱਥੇ ਲਿਖੋ।
ਹਾਂ, ਇੱਥੇ ਵੀ ਆਏਗੀ। ਲਓ ਜੀ।
ਇੱਥੇ।
ਵਧੀਆ ਲਿਖਿਆ ਮੈਂ। ਮੈਨੂੰ ਕਿੰਨੇ ਨੰਬਰ ਮਿਲਣਗੇ ਹੁਣ?
4।
4?
40।
40, 40, ਠੀਕ ਆ। ਇਹ ਕਿੰਨੇ ਵਿੱਚੋਂ ਮਿਲੇ ਨੇ ਮੈਨੂੰ ਹੁਣ? 40 ਨੰਬਰ ਕਿੰਨੇ ਚੋਂ ਮਿਲੇ ਨੇ ਮੈਨੂੰ? 50 ਚੋਂ?
50 ਚੋਂ।
50 ਚੋਂ ਮਿਲੇ।
ਫੋਨ ਨੰਬਰ 50।
50 ਚੋਂ, ਠੀਕ ਆ। ਫਿਰ ਮੈਂ ਕਿਹੜੀ ਡਿਵੀਜ਼ਨ ਤੇ ਆਇਆ? ਫਸਟ?
ਫਸਟ ਸ਼ਾਂਤੀ ਤੇ ਦੋ।
ਠੀਕ ਆ, ਠੀਕ ਆ।
ਕੋਈ ਕੱਪੜਾ ਤਾਂ ਲਿਆਓ।
ਕੱਪੜਾ, ਕੱਪੜਾ ਕਿੱਥੋਂ ਲਈਏ ਕੱਪੜਾ? ਉਹ ਅੱਜ ਆਪਣਾ ਪੀਅਨ ਵੀ ਨਹੀਂ ਆਇਆ। ਉਹਦੀ ਡਿਊਟੀ ਤੇ ਆ ਨਹੀਂ ਰਿਹਾ ਪੀਅਨ ਆਪਣਾ। ਉਹਦੀ ਡਿਊਟੀ ਆ ਇਹ ਬਲੈਕ ਬੋਰਡ ਸਾਫ਼ ਕਰਨਾ ਤੇ ਕੱਪੜਾ ਲੈ ਕੇ ਆਉਣਾ, ਸਾਰੀਆਂ ਚੀਜ਼ਾਂ ਰੱਖਣੀਆਂ, ਮੈਨੇਜ ਕਰਨੀਆਂ। ਉਹਦੀ ਤੁਸੀਂ ਤਨਖਾਹ ਕੱਟ ਲਿਓ।
ਕੱਟ ਲਾਂਗੇ।
ਹਾਂ, ਤਨਖਾਹ ਕੱਟਣੀ ਆ ਉਹਦੀ। ਕਿੰਨੀ ਤਨਖਾਹ ਲੈਂਦਾ ਉਹ? 3000। ਫੇਰ ਉਹ ਕੰਮ ਤਾਂ ਪੂਰਾ ਕਰਦਾ ਨਹੀਂ ਉਹਦਾ।
ਦੱਸੋ, ਸਟੂਡੈਂਟ ਇੱਥੇ ਹੈਰਾਨ ਹੋਈ ਜਾਂਦੇ ਨੇ, ਇੱਧਰ ਟੀਚਰ ਹੈਰਾਨ ਹੋਈ ਜਾਂਦੇ ਨੇ ਬੈਠੇ, ਟੀਚਰਾਂ ਦੇ ਹੱਥ ਲਿਬੜੀ ਜਾਂਦੇ ਨੇ। ਹਾਂ, ਹਨਾ? ਹਨਾ ਮੈਡਮ? ਹਾਂਜੀ, ਹੁਣ ਕੀ ਕਰਨਾ ਅੱਗੇ ਆਪਾਂ?
ਹੁਣ ਆਪਾਂ ਅੱਗੇ ਕਰਨੀ ਆ ਹੁਣ ਡੌਗ।
ਹੈਂ?
ਡੌਗ ਕਰਨਾ, ਡੌਗ।
ਡੌਗ?
ਡੌਗ, ਡੌਗ ਬਣਾਉਣਾ ਇਹਦੇ ਵਿੱਚ।
ਅੱਛਾ, ਡੌਗ ਬਣਾਉਣਾ ਆਪਾਂ, ਠੀਕ ਆ। ਉਹ ਮਾਸਟਰ ਜੀ ਨੂੰ ਛਿੱਕ ਆ ਗਈ ਵਿੱਚ।
ਮੈਨੂੰ ਖੰਘ ਲੱਗੀ ਹੋਈ।
ਅੱਛਾ, ਠੰਡ ਲੱਗੀ ਹੋਈ ਹੈ ਜੀ। ਆਪਾਂ ਬੂਟ ਵੀ ਪਾਏ ਹੋਏ ਨੇ ਪੈਰਾਂ ਦੇ ਵਿੱਚ। Very good. Boot ਵੀ ਨਹੀਂ ਪਾਏ ਹੋਏ ਆਪਾਂ ਪੈਰਾਂ ਦੇ ਵਿੱਚ।
ਨੰਗੇ ਪੈਰੀਂ ਆ।
Very good. ਫਿਰ ਹੁਣ ਆਪਾਂ ਕੁੱਟ ਖਾਣੀ ਅੱਗੇ ਜਾ ਕੇ।
ਐ ਕਰਕੇ ਐ ਦੀ ਬਣਾਉਣੀ, ਐ ਕਰਕੇ ਐ ਦੀ ਬਣਾਉਣੀ।
ਇਹ ਕੀ ਹੈ ਜੀ ਹੁਣ?
ਡੀ।
ਡੀ? ਡੀ ਤਾਂ ਮੈਂ ਸਿੱਖ ਲਈ।
ਡੀ ਐਵੇਂ। ਜਿਹੜਾ ਨਾ ਆਹ ਹੁੰਦਾ ਨੀ ਇੱਥੇ। ਐ ਲਿਖ ਦਿਓ। ਮੈਂ ਤੁਹਾਨੂੰ ਡਾਟ ਲਾ ਕੇ ਦਿੰਦੀ ਹਾਂ, ਮੈਂ ਹਾਂ ਕਰ ਲਿਆ।
ਠੀਕ ਆ ਜੀ। ਆਪਾਂ ਇਧਰ ਆ ਜਿਹੜੀ ਆਨਲਾਈਨ ਆਪਣੀ ਕਿਤਾਬ ਹੈ, ਆਪਾਂ ਬੰਦ ਕਰ ਦਈਏ ਕਲਾਸ ਇੱਧਰ।
ਕਲਾਸ ਬੰਦ ਕਰ।
ਪਹਿਲਾਂ ਇੱਧਰ ਬੋਲ ਦੋ ਵੀ ਮੈਂ ਸਟੂਡੈਂਟ ਤੁਹਾਡਾ ਸਹੀ ਆ, ਮੈਨੂੰ ਸਿੱਖ ਗਿਆ ਮੈਂ। ਉਹਦੇ ਚ ਬੋਲੋ, ਉਹਦੇ ਚ ਬੋਲ ਕੇ ਕਹਿ ਸਟੂਡੈਂਟ ਮੇਰਾ ਸਿੱਖ ਗਿਆ, ਸ਼ਾਬਾਸ਼।
ਸਟੂਡੈਂਟ ਮੇਰਾ ਸਿੱਖ ਗਿਆ, ਸ਼ਾਬਾਸ਼।
ਸ਼ਾਬਾਸ਼ ਐਂ ਦਈਦੀ ਹੁੰਦੀ ਆ, ਐ ਮੋਢੇ ਤੇ ਧਰ ਕੇ। ਸ਼ਾਬਾਸ਼।
ਸ਼ਾਬਾਸ਼।
Thank you ma'am, thank you. ਠੀਕ ਹੈ ਜੀ।
ਬੰਦ।
ਬੰਦ।